ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਬਹੁਤ ਹੀ ਸੋਹਣੀ ਵੈਰਾਈਟੀ ਰਹਿਣ ਵਾਲੀ ਹੈ।
ਲਟਕਾ, ਹਾਂ।
ਪਹਿਲੀ ਵੈਰਾਈਟੀ ਆਪਾਂ ਲੈ ਕੇ ਆਏ ਜੀ ਗਰਮ ਦੇ ਉੱਤੇ, ਆਲ ਓਵਰ ਰਹਿਣਾ ਸੂਟ। ਆ ਲਓ, ਤੁਹਾਨੂੰ ਚੈੱਕ ਕਰਾਣੇ ਇੱਕ ਸੂਟ ਖੋਲ ਕੇ ਜੀ। ਆਲ ਓਵਰ ਸੂਟ ਸ਼ਾਲ ਦੇ ਨਾਲ ਹੈ ਜੀ।
ਚਾਰ ਸੌ ਰੁਪਏ ਦਾ ਸੂਟ।
ਕਲਰ ਤੇ ਡਿਜ਼ਾਈਨਿੰਗ ਤੁਹਾਨੂੰ ਬਹੁਤ ਸਾਰੀ ਮਿਲ ਜੂਗੀ। ਇੱਕ ਸੈਂਪਲ ਖੋਲਾਂਗੇ ਆਪਾਂ, ਬਾਕੀ ਤੁਹਾਨੂੰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ। ਆਹ ਡਿਜ਼ਾਈਨਿੰਗ ਚੈੱਕ ਕਰੋ ਜੀ, ਵਿਦ ਸ਼ਾਲ ਦੇ ਨਾਲ ਹੈ ਜੀ। ਆ ਲਓ, ਆਲ ਓਵਰ ਰਹਿਣਾ ਸੂਟ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ ਜੀ। ਕਲਰ ਮਿਲਣਗੇ ਇਸ ਤਰ੍ਹਾਂ ਦੇ ਚਾਰ ਚਾਰ। ਆ ਲਓ ਜੀ, ਸੈੱਟ ਬਾਈ ਸੈੱਟ ਮਾਲ ਮਿਲਣਾ। ਵੀਡੀਓ ਰਹਿਣੀ ਹੈ ਸਾਰੀ ਹੋਲਸੇਲ ਦੀ। ਆ ਚੈੱਕ ਕਰੋ ਜੀ, ਆ ਲਓ, ਡਿਜ਼ਾਈਨਿੰਗ ਚੈੱਕ ਕਰ ਲਓ। ਸੈੱਟ ਬਾਈ ਸੈੱਟ ਮਾਲ ਮਿਲੂਗਾ। ਰੇਟ ਦਾ ਧਮਾਕਾ ਜੀ, ਰੇਟ ਰਹਿਣਾ ਸਿਰਫ ਦੋ ਸੌ ਤੇ ਪੱਚੀ ਰੁਪਏ ਜੀ, ਸਿਰਫ ਦੋ ਸੌ ਪੱਚੀ ਰੁਪਏ। ਆਲ ਓਵਰ ਸੂਟ, ਗਰਮ ਪਸ਼ਮੀਨਾ ਜੀ, ਸ਼ਾਲ ਦੇ ਨਾਲ। ਆ ਲਓ ਜੀ, ਅੱਜ ਵੀਡੀਓ ਬਹੁਤ ਸੋਹਣੀ। ਆ ਚੈੱਕ ਕਰਾਓ ਜੀ, ਨੈਕਸਟ ਵੈਰਾਈਟੀ ਆਣੀ ਆਪਣੀ। ਆ ਚੈੱਕ ਕਰਾਓ ਜੀ, ਪਾਰਟੀ ਵੇਅਰ ਸੂਟ। ਗਲੇ ਤੇ ਕੰਮ ਚੈੱਕ ਕਰੋ ਵੀ ਜੀ, ਕਿੰਨਾ ਸੋਹਣਾ ਸਟੋਨ ਵਰਕ ਦਾ ਕੰਮ, ਧਾਗੇ ਦਾ ਕੰਮ। ਔਰ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਮਿਲੇਗਾ ਤੁਹਾਨੂੰ ਚਨੌਨ ਦਾ। ਆ ਲਓ ਜੀ, ਚਨੌਨ ਦਾ ਦੁਪੱਟਾ ਰਹਿਣਾ ਸੈਮੀ ਪਿਓਰ ਦਾ।
ਤਿੰਨ ਸੌ ਤੀਹ ਰੁਪਏ।
ਆ ਲਓ ਜੀ, ਔਰ ਗੱਲ ਕਰੀਏ ਕਲਰਾਂ ਦੀ, ਕਲਰ ਬਹੁਤ ਸ਼ਾਨਦਾਰ ਨੇ ਜੀ। ਇਦਾਂ ਦੇ ਚਾਰ ਕਲਰ ਮਿਲਣਗੇ। ਰੇਟ ਰਹਿਣਾ ਸਿਰਫ ਤਿੰਨ ਸੌ ਤੇ ਤੀਹ ਰੁਪਏ ਜੀ, ਸਿਰਫ ਤਿੰਨ ਸੌ ਤੀਹ ਰੁਪਏ। ਆਰਟੀਕਲ ਚੈੱਕ ਕਰੀ ਚਲੋ, ਕਿੰਨੇ ਸੋਹਣੇ ਸੋਹਣੇ ਆਰਟੀਕਲ ਆਣੇ ਆ। ਸਕਰੀਨਸ਼ਾਟ ਲਈ ਜਾਓ, ਦਿੱਤੇ ਹੋਏ ਨੰਬਰਾਂ ਤੇ ਭੇਜ ਕੇ ਆਪਣੀ ਵੈਰਾਈਟੀ ਸਿਲੈਕਟ ਕਰੋ ਜੀ। ਨੈਕਸਟ ਵੈਰਾਈਟੀ ਆਊ ਜੀ ਆਪਣੀ ਪਰੰਪਰਾ ਦੇ ਉੱਤੇ। ਆ ਲਓ ਜੀ, ਇਹ ਵੀ ਆਲ ਓਵਰ ਸੂਟ ਰਹਿਣਾ ਜੀ। ਲਓ ਵੀਰ ਜੀ, ਆਲ ਓਵਰ ਸੂਟ, ਪੂਰਾ ਫਰੰਟ ਹੈਵੀ ਵੀਰ ਜੀ, ਸਾਰਾ ਜਰੀ ਵਰਕ ਦਾ ਕੰਮ ਰਹੂਗਾ ਜੀ। ਲਓ ਵੀਰ ਜੀ, ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਰਹਿਣਾ ਜੀ two side work, semi pure ਦਾ ਦੁਪੱਟਾ ਰਹੂਗਾ। ਆ ਚੈੱਕ ਕਰੋ ਜੀ ਦੁਪੱਟਾ, ਕਿੰਨਾ ਸੋਹਣਾ ਦੁਪੱਟਾ, ਟੂ ਸਾਈਡ ਵਰਕ। ਔਰ ਗੱਲ ਕਰੀਏ ਕਲਰਾਂ ਦੀ, ਕਲਰ ਚੈੱਕ ਕਰਾਓ ਵੀਰ ਜੀ, ਇਦਾਂ ਦੇ ਪੰਜ ਕਲਰ ਮਿਲਣਗੇ ਜੀ। ਡਿਜ਼ਾਈਨਿੰਗ ਬਹੁਤ ਸਾਰੀ ਮਿਲ ਜੂਗੀ। ਰੇਟ ਰਹਿਣਾ ਸਿਰਫ ਤਿੰਨ ਸੌ ਪੰਦਰਾਂ ਰੁਪਏ, ਸਿਰਫ ਤਿੰਨ ਸੌ ਪੰਦਰਾਂ ਰੁਪਏ। ਲਓ ਵੀਰ ਜੀ, ਨੈਕਸਟ ਵੈਰਾਈਟੀ ਚੈੱਕ ਕਰਾਓ ਜੀ। ਨੈਕਸਟ ਵੈਰਾਈਟੀ ਆਊਗੀ ਜੀ ਆਪਣੀ ਕਰੇਪ ਦੇ ਉੱਤੇ। ਇਹ ਵੀ ਆਲ ਓਵਰ ਸੂਟ ਰਹੂਗਾ ਜੀ। ਚੈੱਕ ਕਰਾਓ ਵੀਰ ਜੀ, ਸਾਰਾ ਜਰੀ ਵਰਕ ਦਾ ਕੰਮ ਹੈ ਘੇਰੇ ਤੇ। ਚੈੱਕ ਕਰਾਓ ਵੀਰ ਜੀ, ਪੂਰਾ ਫਰੰਟ ਹੈਵੀ। ਗੱਲ ਕਰਦੇ ਹਾਂ ਦੁਪੱਟੇ ਦੀ, ਦੁਪੱਟਾ ਰਹਿਣਾ ਜੀ ਚਨੌਨ ਦਾ, ਚਨੌਨ ਦਾ ਦੁਪੱਟਾ, ਟੂ ਸਾਈਡ ਵਰਕ। ਔਰ ਚੈੱਕ ਕਰਾਓ ਵੀਰ ਜੀ ਕਲਰ, ਪੰਜ ਪੰਜ ਕਲਰ ਮਿਲਣਗੇ। ਆ ਲਓ ਜੀ, ਸੈੱਟ ਬਾਈ ਸੈੱਟ ਮਾਲ ਮਿਲੂਗਾ ਜੀ। ਕਲਰ ਚੈੱਕ ਕਰ ਲਓ ਕਿੰਨੇ ਸੋਹਣੇ ਆ। ਰੇਟ ਸਿਰਫ ਤਿੰਨ ਸੌ ਤੀਹ ਰੁਪਏ ਜੀ। ਹੋਲਸੇਲ ਦੀ ਵੀਡੀਓ ਰਹਿਣੀ ਹੈ ਸਾਰੀ, ਸੈੱਟ ਬਾਈ ਸੈੱਟ ਮਾਲ ਮਿਲੂਗਾ ਜੀ। ਲਓ ਜੀ, ਨੈਕਸਟ ਵੈਰਾਈਟੀ ਚੈੱਕ ਕਰਾਓ ਜੀ ਆਪਣੀ ਬਚਿੱਤਰਾ ਦੇ ਉੱਤੇ। ਇਹ ਵੀ ਆਲ ਓਵਰ ਸੂਟ ਜੀ, ਇਹ ਵੀ ਪੂਰਾ ਫਰੰਟ ਹੈਵੀ ਆ ਜੀ। ਘੇਰੇ ਤੇ ਕੰਮ ਚੈੱਕ ਕਰੋ ਜੀ, ਪੂਰਾ ਹੈਵੀ ਕੰਮ ਕਰਾਇਆ ਘੇਰੇ ਤੇ। ਆਲ ਓਵਰ ਸੂਟ, ਦੁਪੱਟਾ ਵੀ ਮਿਲੇਗਾ ਤੁਹਾਨੂੰ ਬਚਿੱਤਰਾ ਬੇਸ ਦਾ ਜੀ। ਆਹ ਚੈੱਕ ਕਰਾਓ ਜੀ ਦੁਪੱਟਾ, ਦੁਪੱਟੇ ਦੇ ਵੀ ਟੂ ਸਾਈਡ ਵਰਕ ਆਊਗਾ। ਔਰ ਗੱਲ ਕਰੀਏ ਕਲਰਾਂ ਦੀ, ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ। ਇਦਾਂ ਦੇ ਮਿਲਨੇ ਚਾਰ ਕਲਰ। ਰੇਟ ਰਹਿਣਾ ਸਿਰਫ ਤਿੰਨ ਸੌ ਪਝੱਤਰ ਰੁਪਏ ਜੀ, ਸਿਰਫ ਤਿੰਨ ਸੌ ਪਝੱਤਰ ਰੁਪਏ। ਲਓ ਜੀ, ਨੈਕਸਟ ਵੈਰਾਈਟੀ ਵੀ ਆਊਗੀ ਆਪਣੀ। ਚੈੱਕ ਕਰਾਓ ਵੀ ਸ਼ਿਮਰ ਬੇਸ। ਆ ਲਓ ਜੀ, ਸ਼ਿਮਰ ਦੇ ਉੱਤੇ ਪੂਰਾ ਫਰੰਟ ਹੈਵੀ। ਚੈੱਕ ਕਰਾਓ ਜੀ। ਗੱਲ ਕਰਦੇ ਆ ਦੁਪੱਟੇ ਦੀ, ਦੁਪੱਟਾ ਵੀ ਰਹਿਣਾ ਸ਼ਿਮਰ ਦਾ ਜੀ। ਟੂ ਸਾਈਡ ਆਊਗਾ ਦੁਪੱਟੇ ਤੇ ਵਰਕ। ਚੈੱਕ ਕਰਾਓ ਜੀ, ਆ ਲਓ ਜੀ, ਕਲਰ ਦੇਖੋ ਵੀਰ ਜੀ ਕਿੰਨੇ ਸੋਹਣੇ ਆ। ਇਦਾਂ ਦੇ ਮਿਲਨੇ ਚਾਰ ਕਲਰ। ਰੇਟ ਰਹਿਣਾ ਸਿਰਫ ਤਿੰਨ ਸੌ ਪੈਂਹਠ ਰੁਪਏ। ਬਹੁਤ ਕਮਾਈ ਵਾਲੀ ਚੀਜ਼ਾਂ ਨੇ ਜੀ, ਬਹੁਤ ਫਾਇਦੇ ਨਾਲ ਆਪਾਂ ਨੇ ਲਿਆਂਦੀਆਂ ਨੇ ਆਈਟਮਾਂ ਤੁਹਾਡੇ ਵਾਸਤੇ। ਲਓ ਵੀਰ ਜੀ, ਨੈਕਸਟ ਵੈਰਾਈਟੀ ਚੈੱਕ ਕਰਾਓ। ਨੈਕਸਟ ਵੈਰਾਈਟੀ ਆਊ ਜੀ ਆਪਣੀ ਮਸਲੀਨ ਦੇ ਉੱਤੇ। ਆਲ ਓਵਰ ਰਹਿਣਾ ਸੂਟ, ਬੁਟੀਕ ਸਟਾਈਲ, ਸਾਰਾ ਧਾਗੇ ਦਾ ਕੰਮ ਹੈ, ਪਫ ਦਾ ਕੰਮ। ਚੈੱਕ ਕਰਾਓ ਵੀਰ ਜੀ ਦੁਪੱਟਾ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਦੇਖੋ ਵੀਰ ਜੀ ਕਿੰਨਾ ਸੋਹਣਾ, ਮਸਲੀਨ ਦਾ ਹੀ ਦੁਪੱਟਾ ਰਹੇਗਾ, ਟੂ ਸਾਈਡ ਵਰਕ, ਧਾਗੇ ਦਾ ਕੰਮ ਸਾਰਾ। ਔਰ ਚੈੱਕ ਕਰਾਓ ਵੀਰ ਜੀ ਕਲਰ। ਇਹ ਤਾਂ ਤੁਹਾਨੂੰ ਸੈਂਪਲ ਦਿਖਾਇਆ ਜੀ ਇੱਕ, ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲਣਗੇ। ਆਲ ਓਵਰ ਸੂਟ, ਰੇਟ ਸਿਰਫ ਚਾਰ ਸੌ ਪੰਜਾਹ ਰੁਪਏ, ਸਿਰਫ ਚਾਰ ਸੌ ਪੰਜਾਹ ਰੁਪਏ, ਬੁਟੀਕ ਸਟਾਈਲ। ਲਓ ਵੀਰ ਜੀ, ਨੈਕਸਟ ਵੈਰਾਈਟੀ ਚੈੱਕ ਕਰਾ ਦਿਓ। ਨੈਕਸਟ ਵੈਰਾਈਟੀ ਆਪਣੀ ਚੈੱਕ ਕਰੋ ਵੀਰ ਜੀ, ਡਿਜ਼ਾਈਨਰ ਸੂਟ। ਆ ਲਓ ਵੀਰ ਜੀ, ਫਰੰਟ ਚੈੱਕ ਕਰਾ ਦਿਓ ਵੀਰ ਜੀ। ਗਲਾ ਵੀ ਦੇਖੋ ਕਿੰਨਾ ਸੋਹਣਾ, ਔਰ ਬੈਕ ਤੇ ਵੀ ਕੰਮ ਆਪਾਂ ਨੇ ਦੇਖੋ ਜੀ, ਬੈਕ ਤੇ ਵੀ ਪ੍ਰਿੰਟ ਆਊਗਾ, ਬੈਕ ਫਰੰਟ ਬਾਜੂ। ਚੈੱਕ ਕਰਾਓ ਵੀਰ ਜੀ ਕਿੰਨਾ ਸੋਹਣਾ ਸੂਟ ਆ। ਔਰ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਵੀ ਰਹਿਣਾ ਜੀ ਇਹਦਾ। ਆ ਚੈੱਕ ਕਰੋ ਵੀਰ ਜੀ ਦੁਪੱਟਾ। ਦੁਪੱਟੇ ਤੇ ਆਊਗਾ ਟੂ ਸਾਈਡ ਵਰਕ ਔਰ ਸੈਂਟਰ ਦੇ ਵਿੱਚ ਆਊਗਾ ਪ੍ਰਿੰਟ ਸਾਰਾ। ਚੈੱਕ ਕਰਾਓ ਵੀਰ ਜੀ ਕਿੰਨਾ ਸੋਹਣਾ ਕੰਮ ਹੈ ਜੀ ਸਾਰਾ। ਰੇਟ ਦੀ ਗੱਲ ਕਰੀਏ, ਕੋਈ ਪੰਜ ਸੌ ਪਚਾਨਵੇਂ ਨਹੀਂ, ਕੋਈ ਛੇ ਸੌ ਪਚਾਨਵੇਂ ਨਹੀਂ, ਰੇਟ ਦੇਣਾ ਆਪਾਂ ਨੇ ਸਿਰਫ ਚਾਰ ਸੌ ਪੈਂਹਠ ਰੁਪਏ ਜੀ। ਆਹ ਕਲਰ ਚੈੱਕ ਕਰੋ ਵੀਰ ਜੀ ਕਿੰਨੇ ਸੋਹਣੇ ਆ, ਚਾਰ ਚਾਰ ਕਲਰ ਮਿਲਣਗੇ ਇਸ ਤਰ੍ਹਾਂ ਦੇ, ਡਿਜ਼ਾਈਨਿੰਗ ਬਹੁਤ ਸਾਰੀ ਮਿਲ ਜੂਗੀ। ਰੇਟ ਸਿਰਫ ਚਾਰ ਸੌ ਪੈਂਹਠ ਰੁਪਏ, ਸਿਰਫ ਚਾਰ ਸੌ ਪੈਂਹਠ ਰੁਪਏ। ਨੈਕਸਟ ਵੈਰਾਈਟੀ ਚੈੱਕ ਕਰਾਓ ਜੀ। ਨੈਕਸਟ ਵੈਰਾਈਟੀ ਆ ਗਈ ਜੀ ਆਪਣੀ ਆਲ ਓਵਰ ਸੂਟ ਕਰੇਪ ਦੇ ਉੱਤੇ। ਚੈੱਕ ਕਰਾਓ ਜੀ, ਪੂਰਾ ਫਰੰਟ ਹੈਵੀ ਵਿੱਚ ਹੈਂਡ ਵਰਕ ਦਾ ਕੰਮ ਕਰਾਇਆ ਜੀ, ਬਾਜੂ ਨਾਲ ਰਹਿਣਗੇ। ਬਾਜੂ ਚੈੱਕ ਕਰਾ ਦਿਓ ਵੀਰ ਜੀ, ਬਾਜੂ ਚੈੱਕ ਕਰਾਓ। ਆਹ ਦੇਖੋ ਜੀ, ਬਾਜੂ ਵੀ ਬਹੁਤ ਸੋਹਣੇ ਆ ਜੀ, ਪੂਰੇ ਹੈਵੀ ਬਾਜੂ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਰਹਿਣਾ ਜੀ ਚਨੌਨ ਦਾ, ਚਨੌਨ ਦਾ ਦੁਪੱਟਾ, ਟੂ ਸਾਈਡ ਵਰਕ ਦੁਪੱਟੇ ਤੇ, ਔਰ ਫੋਰ ਸਾਈਡ ਲੈਸ ਵੀ ਨਾਲ ਲਵਾਈ ਹੈ ਜੀ ਆਪਾਂ ਨੇ। ਕਲਰਾਂ ਦੀ ਗੱਲ ਕਰੀਏ, ਕਲਰ ਚੈੱਕ ਕਰਾਓ ਜੀ, ਇਦਾਂ ਦੇ ਕਲਰ ਮਿਲਣਗੇ, ਦਸ ਤੋਂ ਪੰਦਰਾਂ ਕਲਰ ਮਿਲ ਜਾਣਗੇ ਜੀ। ਇਹ ਤਾਂ ਤੁਹਾਨੂੰ ਸੈਂਪਲ ਦਿਖਾਏ, ਇੱਕ ਡਿਜ਼ਾਈਨ ਹੋਰ ਦਿਖਾਊਂਗਾ। ਦੋਨੋਂ ਡਿਜ਼ਾਈਨ ਸੁਪਰ ਹਿੱਟ ਚੱਲ ਰਿਹਾ ਜੀ ਆਪਣੇ। ਆ ਚੈੱਕ ਕਰਾਓ ਜੀ ਗਾਟੀ ਵਾਲਾ ਡਿਜ਼ਾਈਨ, ਪੂਰਾ ਫਰੰਟ ਹੈਵੀ। ਆ ਚੈੱਕ ਕਰੋ ਜੀ ਬਾਜੂ, ਚਾਹੇ ਬਣਾ ਲਓ ਬਾਜੂ, ਚਾਹੇ ਬਣਾ ਲਓ ਪਹੁੰਚੇ, ਠੀਕ ਹੈ ਜੀ। ਪੂਰਾ ਫਰੰਟ ਹੈਵੀ ਵਿੱਚ ਹੈਂਡ ਵਰਕ ਦਾ ਕੰਮ, ਦੁਪੱਟੇ ਮਿਲਣਗੇ ਚਨੌਨ ਦੇ, ਟੂ ਸਾਈਡ ਵਰਕ। ਆ ਚੈੱਕ ਕਰਾਓ ਜੀ ਦੁਪੱਟੇ, ਪੂਰੇ ਹੈਵੀ ਦੁਪੱਟੇ ਰਹਿਣੇ ਆ ਚਨੌਨ ਦੇ। ਔਰ ਗੱਲ ਕਰੀਏ ਕਲਰਾਂ ਦੀ, ਕਲਰ ਚੈੱਕ ਕਰਾਓ ਜੀ। ਦੋ ਡਿਜ਼ਾਈਨ ਤੁਹਾਨੂੰ ਦਿਖਾਏ ਨੇ, ਦੋਨੋਂ ਡਿਜ਼ਾਈਨ ਸੁਪਰ ਹਿੱਟ, ਕਲਰ ਤੇ ਕੁਆਂਟੀਟੀ ਫੁੱਲ ਵੱਡਾ ਫੁੱਲ। ਰੇਟ ਵੀ ਧਿਆਨ ਨਾਲ ਸੁਣ ਲਓ, ਕੋਈ ਸੱਤ ਪਚਾਨਵੇਂ ਨਹੀਂ, ਕੋਈ ਅੱਠ ਪਚਾਨਵੇਂ ਨਹੀਂ, ਰੇਟ ਲਾ ਕੇ ਦੇਣਾ ਸਿਰਫ ਪੰਜ ਸੌ ਪਚਾਨਵੇਂ ਰੁਪਏ, ਸਿਰਫ ਪੰਜ ਸੌ ਪਚਾਨਵੇਂ ਰੁਪਏ। ਬਹੁਤ ਵੱਡੇ ਧਮਾਕੇ ਕਰਨੇ ਆ ਜੀ। ਵੀਡੀਓ ਸਾਰੀ ਹੋਲਸੇਲ ਦੀ ਰਹੂਗੀ, ਸੈੱਟ ਬਾਈ ਸੈੱਟ ਮਾਲ ਮਿਲੂਗਾ। ਨੈਕਸਟ ਵੈਰਾਈਟੀ ਆਪਣੀ ਚੈੱਕ ਕਰੋ ਜੀ, ਆਲ ਓਵਰ ਸੂਟ ਜੀ। ਆ ਲਓ ਜੀ, ਆਲ ਓਵਰ ਸੂਟ, ਪੂਰਾ ਫਰੰਟ ਹੈਵੀ। ਨੀਚੇ ਆਪਾਂ ਨੇ ਜੀ ਲੇਜ਼ਰ ਕਟਿੰਗ ਦਾ ਕੰਮ ਕਰਾਇਆ, ਜ਼ੂਮ ਕਰਕੇ ਦਿਖਾ ਦਿਓ ਵੀਰ ਜੀ।
ਆ ਲਓ, ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਚੈੱਕ ਕਰਾਓ ਜੀ। ਦੁਪੱਟਾ ਵੀ ਜਾਲ ਵਰਕ ਰਹੂਗਾ ਔਰ ਸੂਟ ਵੀ ਜਾਲ ਵਰਕ, ਪੂਰਾ ਹੈਵੀ ਦੁਪੱਟਾ। ਗੱਲ ਕਰੀਏ ਕਲਰਾਂ ਦੀ, ਕਲਰ ਚੈੱਕ ਕਰਾਓ ਵਿੱਚ ਕਿੰਨੇ ਸੋਹਣੇ ਆ। ਇਹਦੇ ਵਿੱਚ ਤੁਹਾਨੂੰ ਦੋ ਤੇ ਤਿੰਨ ਡਿਜ਼ਾਈਨ ਮਿਲ ਜਾਣਗੇ। ਰੇਟ ਰਹਿਣਾ ਸਿਰਫ ਛੇ ਸੌ ਪੱਚੀ ਰੁਪਏ। ਰੇਟ ਧਿਆਨ ਨਾਲ ਸੁਣਨਾ ਜੀ, ਸਿਰਫ ਛੇ ਸੌ ਪੱਚੀ ਰੁਪਏ। ਪੂਰਾ ਹੈਵੀ ਸੂਟ ਹੈ, ਪੂਰਾ ਹੈਵੀ ਸੂਟ। ਰੱਜ ਕੇ ਕਮਾਈ ਕਰੋ, ਬਹੁਤ ਕਮਾਈ ਵਾਲੇ ਸੌਦੇ ਲੈਂਦੇ ਨੇ ਆਪਾਂ ਨੇ। ਚੈੱਕ ਕਰਾਓ ਜੀ, ਨੈਕਸਟ ਵੈਰਾਈਟੀ ਆਪਣੀ ਚੈੱਕ ਕਰਾਓ ਜੀ, ਫੈਂਡੀ ਸਿਲਕ। ਆ ਲਓ ਜੀ, ਆਲ ਓਵਰ ਸੂਟ ਰਹਿਣਾ ਜੀ, ਫੁੱਲ ਆਲ ਓਵਰ। ਔਰ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਰਹਿਣਾ ਜੀ ਡਿਜ਼ਾਈਨਰ, ਪਲੇਨ ਸੂਟ ਦੇ ਨਾਲ ਦੁਪੱਟਾ ਡਿਜ਼ਾਈਨਰ। ਚੈੱਕ ਕਰੋ ਜੀ, ਦੁਪੱਟਾ ਕਿੰਨਾ ਸੋਹਣਾ। ਐਦਾਂ ਦੇ ਕੰਟਰਾਸਟ ਦੁਪੱਟੇ ਆਪਾਂ ਨੇ ਤਿਆਰ ਕਰਵਾਏ ਨੇ, ਅਲੱਗ ਜਿਹੀ ਆਈਟਮ ਤਿਆਰ ਕਰਵਾਈ ਹੈ। ਔਰ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ। ਆ ਲਓ ਜੀ, ਇਦਾਂ ਦੇ ਮਿਲਨੇ ਚਾਰ ਕਲਰ। ਰੇਟ ਰਹਿਣਾ ਸਿਰਫ ਛੇ ਸੌ ਪੈਂਹਠ ਰੁਪਏ, ਸਿਰਫ ਛੇ ਸੌ ਪੈਂਹਠ ਰੁਪਏ। ਨਵੇਂ ਨਵੇਂ ਆਰਟੀਕਲ ਆ ਚੁੱਕੇ ਨੇ। ਆ ਚੈੱਕ ਕਰਾਓ ਜੀ, ਨੈਕਸਟ ਵੈਰਾਈਟੀ ਫੈਂਡੀ ਸਿਲਕ ਤੇ ਚੈੱਕ ਕਰਾਓ ਜੀ। ਆ ਜਿਹੜਾ ਸਾਰਾ ਕੰਮ ਤੁਸੀਂ ਦੇਖ ਰਹੇ ਹੋ, ਪਫ ਦਾ ਕੰਮ ਹੈ ਜੀ, ਬਲੌਕ ਪ੍ਰਿੰਟ ਦਾ ਕੰਮ। ਆ ਚੈੱਕ ਕਰੋ ਜੀ ਦੁਪੱਟਾ, ਦੁਪੱਟਾ ਵੀ ਸੇਮ ਫੈਬਰਿਕ ਦਾ ਰਹਿਣਾ ਜੀ। ਆ ਲਓ, ਫੈਂਡੀ ਸਿਲਕ ਦਾ ਦੁਪੱਟਾ, ਡਿਜ਼ਾਈਨਰ ਦੁਪੱਟਾ। ਔਰ ਗੱਲ ਕਰੀਏ ਕਲਰਾਂ ਦੀ, ਕਲਰ ਚੈੱਕ ਕਰਾਓ, ਇਦਾਂ ਦੇ ਚਾਰ ਚਾਰ ਕਲਰ ਮਿਲਣਗੇ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਊਂਗਾ ਜੀ। ਆ ਚੈੱਕ ਕਰਾਓ ਜੀ, ਡਿਜ਼ਾਈਨਰ ਸੂਟ, ਬਾਜੂ ਵੀ ਨਾਲ ਦਿੱਤਾ ਨੇ ਜੀ। ਦੁਪੱਟੇ ਇਹਨਾਂ ਦੇ ਰਹਿਣੇ ਆ ਸਾਰੇ ਡਿਜ਼ਾਈਨਰ ਦੁਪੱਟੇ ਰਹਿਣੇ ਆ। ਆ ਚੈੱਕ ਕਰਾਓ ਜੀ, ਸਾਰਾ ਬਲੌਕ ਪ੍ਰਿੰਟ ਦਾ ਕੰਮ ਹੋਇਆ। ਔਰ ਕਲਰ ਇਦਾਂ ਦੇ ਮਿਲਣਗੇ ਕਲਰ ਜੀ, ਡਿਜ਼ਾਈਨਿੰਗ ਬਹੁਤ ਸਾਰੀ ਮਿਲ ਜੂਗੀ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। ਰੇਟ ਰਹਿਣਾ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ, ਸਿਰਫ ਛੇ ਸੌ ਪਚਾਨਵੇਂ ਰੁਪਏ। ਲੋ ਜੀ, ਨੈਕਸਟ ਵੈਰਾਈਟੀ ਚੈੱਕ ਕਰੋ ਆਪਣੀ। ਨੈਕਸਟ ਵੈਰਾਈਟੀ ਲੱਗੀ ਜੀ ਆਪਣੀ ਆਲ ਕਰੇਬ ਦੇ ਉੱਤੇ ਜੀ। ਆ ਲਓ ਜੀ, ਕਰੇਬ ਨਹੀਂ, ਸੌਰੀ, ਔਰਗੈਂਜਾ ਦੇ ਉੱਤੇ ਜੀ, ਗਲਾਸ ਔਰਗੈਂਜਾ। ਚੈੱਕ ਕਰੋ ਜੀ, ਬੁਟੀਕ ਸਟਾਈਲ ਕੰਮ ਚੈੱਕ ਕਰੋ ਜੀ, ਘੇਰੇ ਤੇ ਕਿੰਨਾ ਸੋਹਣਾ ਕੰਮ ਹੈ, ਧਾਗੇ ਦਾ ਕੰਮ, ਜਰੀ ਦਾ ਕੰਮ, ਹੈਂਡ ਵਰਕ ਦਾ ਕੰਮ। ਔਰ ਗੱਲ ਕਰੀਏ ਤੇ ਬਾਟਮ ਦੀ, ਬਾਟਮ ਦੇ ਵੀ ਆਪਾਂ ਨੇ ਵਰਕ ਕਰਵਾਤਾ ਜੀ, ਮਸਲੀਨ ਦੀ ਰਹਿਣੀ ਹੈ ਬਾਟਮ ਤਿੰਨ ਮੀਟਰ ਦੀ। ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਵੀ ਰਹਿਣਾ ਜੀ ਔਰਗੈਂਜੇ ਦਾ, two side work, four side ਲੈਸ ਦੇ ਨਾਲ। ਆ ਚੈੱਕ ਕਰੋ ਵੀਰ ਜੀ, ਡਿਜ਼ਾਈਨਿੰਗ ਕਿੰਨੀ ਸੋਹਣੀ ਆ। ਚਾਰ ਕਲਰ ਇਦਾਂ ਦੇ ਮਿਲਣਗੇ ਡਿਜ਼ਾਈਨ ਤੁਹਾਨੂੰ। ਆ ਚੈੱਕ ਕਰਾਓ ਜੀ, ਅਲੱਗ-ਅਲੱਗ ਡਿਜ਼ਾਈਨ ਦਿਖਾਊਂਗਾ, ਅਲੱਗ-ਅਲੱਗ ਕਲਰ ਚਾਰਟ। ਆ ਚੈੱਕ ਕਰਾਓ, ਆ ਡਿਜ਼ਾਈਨਿੰਗ ਆਣੀ ਹੈ ਜੀ ਆਪਣੀ ਬਰਬਰੀ ਦੇ ਉੱਤੇ, ਪੂਰਾ ਫਰੰਟ ਹੈਵੀ, ਫੋਟੋਆਂ ਦੇ ਸਭ ਤੇ ਵਰਕ ਮਿਲੂਗਾ। ਔਰ ਦੁਪੱਟੇ ਰਹਿਣੇ ਆ ਜੀ ਬਰਬਰੀ ਦੇ ਵਰਕ ਹੋਏ। ਆ ਲਓ ਜੀ, ਅਲੱਗ-ਅਲੱਗ ਕਲਰ ਚਾਰਟ, ਅਲੱਗ-ਅਲੱਗ ਬੇਸ। ਆ ਚੈੱਕ ਕਰਾਓ ਜੀ, ਦੁਪੱਟਾ ਬਰਬਰੀ ਦਾ ਦੁਪੱਟਾ ਔਰ ਕਲਰ ਚਾਰਟ, ਇੱਕ ਤੋਂ ਇੱਕ ਕਲਰ ਚਾਰਟ ਮਿਲੂਗਾ ਜੀ। ਇਹ ਤਾਂ ਤੁਹਾਨੂੰ ਦੋ ਸੈਂਪਲ ਦਿਖਾਣੇ ਡਿਜ਼ਾਈਨ ਖੋਲ ਕੇ। ਰੇਟ ਦੀ ਗੱਲ ਕਰ ਦਈਏ, ਰੇਟ ਰਹਿਣਾ ਸਿਰਫ ਛੇ ਸੌ ਪਚਾਨਵੇਂ ਰੁਪਏ, ਸਿਰਫ ਛੇ ਸੌ ਪਚਾਨਵੇਂ ਰੁਪਏ।
ਰੇਟਾਂ ਦੇ ਬਹੁਤ ਫਾਇਦੇ ਕਰਤੇ ਜੀ। ਕੱਲ ਦਿਨ ਹੈਗਾ ਸ਼ਨੀਵਾਰ ਦਾ। ਆ ਚੈੱਕ ਕਰਾਓ ਜੀ, ਨੈਕਸਟ ਵੈਰਾਈਟੀ ਆਪਣੀ ਹੈਗੀ ਜੀ ਸ਼ਿਮਰ ਦੇ ਉੱਤੇ। ਚੈੱਕ ਕਰਾਓ ਜੀ, ਘੇਰੇ ਦੇ ਡਿਜ਼ਾਈਨਿੰਗ ਚੈੱਕ ਕਰਾਓ, ਪੂਰਾ ਫਰੰਟ ਹੈਵੀ ਰਹਿਣਾ, ਪਿਓਰ ਸ਼ਿਮਰ ਦੇ ਉੱਤੇ, ਪੂਰਾ ਫਰੰਟ ਹੈਵੀ। ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਵੀ ਰਹਿਣਾ ਜੀ ਇਹਦਾ। ਆਹ ਬੋਟਮ ਤੇ ਵਰਕ ਆਏਗਾ ਜੀ, ਚੈੱਕ ਕਰਾਓ ਜੀ। ਸ਼ਿਮਰ ਦੀ ਰਹਿਣੀ ਹੈ ਬੋਟਮ, ਬੋਟਮ ਤੇ ਵੀ ਵਰਕ ਕਰਵਾਤਾ ਆਪਾਂ ਨੇ, ਠੀਕ ਹੈ ਜੀ। ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਚੈੱਕ ਕਰਾਓ ਜੀ ਕਿੰਨਾ ਸੋਹਣਾ। ਆ ਲਓ ਜੀ, ਦੁਪੱਟਾ ਪੂਰਾ ਹੈਵੀ। ਆ ਲਓ ਜੀ, ਪੂਰਾ ਹੈਵੀ ਦੁਪੱਟਾ ਰਹਿਣਾ ਸ਼ਿਮਰ ਦੇ ਉੱਤੇ। ਔਰ ਕਲਰ ਚਾਰਟ ਆਪਾਂ ਨੇ ਬਹੁਤ ਹੀ ਸੋਹਣਾ ਤਿਆਰ ਕਰਵਾਇਆ ਜੀ। ਆ ਚੈੱਕ ਕਰਾਓ ਜੀ ਕਲਰ, ਐਦਾਂ ਦੇ ਮਿਲਣੇ ਚਾਰ ਕਲਰ। ਡਿਜ਼ਾਈਨਿੰਗ ਤੁਹਾਨੂੰ ਹੋਰ ਵੀ ਮਿਲ ਜੂਗੀ ਜੀ। ਰੇਟ ਰਹਿਣਾ ਸਿਰਫ ਅੱਠ ਸੌ ਪਝੱਤਰ ਰੁਪਏ, ਸਿਰਫ ਅੱਠ ਸੌ ਪਝੱਤਰ ਰੁਪਏ। ਡਿਜ਼ਾਈਨਿੰਗ ਚੈੱਕ ਕਰ ਲਓ ਕਿੰਨੀ ਸੋਹਣੀ ਹੈ। ਸਕਰੀਨਸ਼ਾਟ ਲਈ ਚੱਲੋ, ਦਿੱਤੇ ਹੋਏ ਨੰਬਰਾਂ ਤੇ ਭੇਜੀ ਚੱਲੋ, ਵੈਰਾਈਟੀ ਸਿਲੈਕਟ ਕਰ ਲਓ ਜੀ ਆਪਣੀ। ਦੋ ਨੰਬਰ ਚੱਲਦੇ ਜੀ ਆਪਣੇ WhatsApp ਤੇ। ਆ ਚੈੱਕ ਕਰੋ ਜੀ, ਨੈਕਸਟ ਡਿਜ਼ਾਈਨਿੰਗ ਜਿਹੜੀ ਆਊਗੀ ਆਪਣੀ ਗਲਾਸ ਔਰਗੈਂਜਾ ਤੇ, ਸ਼ਾਈਨਰ ਬੇਸ ਰਹਿਣਾ ਔਰ ਪੂਰਾ ਫਰੰਟ ਹੈਵੀ। ਕਢਾਈ ਚੈੱਕ ਕਰ ਲਓ ਜੀ ਕਿੰਨੀ ਸੋਹਣੀ ਕਢਾਈ ਹੋਈ ਆ। ਔਰ ਦੁਪੱਟਾ ਜਿਹੜਾ ਰਹਿਣਾ ਜੀ ਹਾਫ ਪਿਓਰ ਦਾ, ਹਾਫ ਪਿਓਰ ਦਾ ਦੁਪੱਟਾ। ਦੁਪੱਟੇ ਦੇ ਕੰਮ ਚੈੱਕ ਕਰੋ ਜੀ, ਟੂ ਸਾਈਡ ਵਰਕ ਆਊਗਾ, ਪੂਰਾ ਹੈਵੀ ਕੰਮ। ਔਰ ਗੱਲ ਕਰੀਏ ਕਲਰਾਂ ਦੀ, ਆ ਚੈੱਕ ਕਰਾਓ ਜੀ ਕਲਰ। ਹਜ਼ਾਰ ਪਚਾਨਵੇਂ, ਗਿਆਰਾਂ ਪਚਾਨਵੇਂ ਮਾਰਕੀਟ 'ਚ ਵਿਕ ਰਿਹਾ ਜੀ। ਐਸਕੇ ਵਾਲਿਆਂ ਨੇ ਰੇਟ ਕਰਤਾ ਸਿਰਫ ਅੱਠ ਸੌ ਪੰਜਾਹ ਰੁਪਏ, ਸਿਰਫ ਅੱਠ ਸੌ ਰੁਪਏ, ਅੱਠ ਸੌ ਪੰਜਾਹ, ਸੌਰੀ ਧਿਆਨ ਨਾਲ ਸੁਣਨਾ, ਰੇਟ ਅੱਠ ਸੌ ਪੰਜਾਹ ਜੀ। ਲਓ ਵੀ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰਾ ਦਿਓ ਆਪਣੀ। ਆ ਲਓ ਜੀ, ਗਲਾਸ ਸ਼ਿਮਰ ਦੇ ਉੱਤੇ। ਆ ਲਓ ਜੀ, ਗਲਾਸ ਸ਼ਿਮਰ ਦੇ ਉੱਤੇ ਡਿਜ਼ਾਈਨਿੰਗ ਚੈੱਕ ਕਰ ਲਓ ਜੀ, ਕਿੰਨਾ ਸੋਹਣਾ ਕੰਮ ਹੋਇਆ ਜੀ ਘੇਰੇ ਤੇ, ਪੂਰਾ ਹੈਵੀ ਕੰਮ, ਜਰਕਨ ਦਾ ਕੰਮ, ਧਾਗੇ ਦਾ ਕੰਮ। ਔਰ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਵੀ ਚੈੱਕ ਕਰਾਓ ਜੀ। ਗਲਾਸ ਸ਼ਿਮਰ ਦਾ ਹੀ ਦੁਪੱਟਾ ਰਹਿਣਾ ਜੀ, ਟੂ ਸਾਈਡ ਵਰਕ ਦੁਪੱਟੇ ਤੇ, ਪੂਰਾ ਹੈਵੀ ਕੰਮ, ਫੋਰ ਸਾਈਡ ਲੈਸ ਦੇ ਨਾਲ। ਔਰ ਗੱਲ ਕਰੀਏ ਕਲਰਾਂ ਦੀ, ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ। ਜਿੰਨੀ ਵੀ ਤੁਹਾਨੂੰ ਡਿਜ਼ਾਈਨਿੰਗ ਦਿਖਾਊਂਗਾ, ਸਭ 'ਚ ਡਿਜ਼ਾਈਨਿੰਗ ਤੇ ਕੁਆਂਟੀਟੀ ਫੁੱਲ ਬਟਾ ਫੁੱਲ ਮਿਲੂਗੀ। ਆਹ ਕਲਰ ਚੈੱਕ ਕਰੋ ਜੀ ਕਿੰਨੇ ਸੋਹਣੇ ਚਾਰ ਕਲਰ ਨੇ ਇਦਾਂ ਦੇ। ਰੇਟ ਰਹਿਣਾ ਸਿਰਫ ਅੱਠ ਸੌ ਪਚਾਨਵੇਂ ਰੁਪਏ, ਸਿਰਫ ਅੱਠ ਸੌ ਪਚਾਨਵੇਂ ਰੁਪਏ। ਨੈਕਸਟ ਵੈਰਾਈਟੀ ਆਪਣੀ ਚੈੱਕ ਕਰਾਓ ਜੀ ਕਿੰਨੀ ਸੋਹਣੀ ਆ। ਨੈਕਸਟ ਵੈਰਾਈਟੀ ਚੈੱਕ ਕਰਾਓ। ਆ ਲਓ ਜੀ, ਨੈਕਸਟ ਵੈਰਾਈਟੀ ਆ ਗਈ ਜੀ ਆਪਣੀ ਫੈਂਡੀ ਸਿਲਕ ਦੇ ਉੱਤੇ। ਨਵਾਂ ਬੇਸ ਚੱਲਿਆ ਜੀ ਫੈਂਡੀ ਸਿਲਕ, ਬਹੁਤ ਸ਼ਾਨਦਾਰ ਡਿਜ਼ਾਈਨਿੰਗ, ਪੂਰਾ ਫਰੰਟ ਹੈਵੀ। ਔਰ ਗੱਲ ਕਰੀਏ ਬਾਟਮ ਦੀ, ਬਾਟਮ ਤੇ ਵੀ ਵਰਕ ਕਰਵਾਤਾ ਜੀ। ਦੁਪੱਟਾ ਰਹਿਣਾ ਜੀ ਫੈਂਡੀ ਸਿਲਕ ਦਾ, ਪੂਰਾ ਹੈਵੀ ਵਰਕ। ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ। ਇਦਾਂ ਦੇ ਮਿਲਨੇ ਚਾਰ ਕਲਰ। ਆ ਲਓ ਜੀ, ਰੇਟ ਰਹਿਣਾ ਸਿਰਫ ਬਾਰਾਂ ਸੌ ਪੰਦਰਾਂ ਰੁਪਏ ਜੀ, ਸਿਰਫ ਬਾਰਾਂ ਸੌ ਪੰਦਰਾਂ ਰੁਪਏ। ਲਓ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰੋ ਜੀ। ਨੈਕਸਟ ਡਿਜ਼ਾਈਨਿੰਗ ਹੈਗੀ ਆਪਣੀ। ਆ ਲਓ ਜੀ, ਟੋਟਲੀ ਹੈਂਡ ਵਰਕ ਦਾ ਕੰਮ ਆ। ਜਿਹੜਾ ਬੇਸ ਰਹਿਣਾ ਜੀ ਗਲਾਸ ਔਰਗੈਂਜੇ ਦਾ ਬੇਸ ਰਹਿਣਾ, ਟੋਟਲੀ ਹੈਂਡ ਵਰਕ ਦਾ ਕੰਮ। ਵੀਰ ਜੀ ਜ਼ੂਮ ਕਰਕੇ ਦਿਖਾ ਦਿਓ ਵੀਰ ਜੀ। ਘੇਰੇ ਤੇ ਵੀ ਆਪਾਂ ਨੇ ਹੈਂਡ ਵਰਕ ਦਾ ਕੰਮ, ਪੂਰੇ ਫਰੰਟ ਤੇ ਹੀ ਆਪਾਂ ਨੇ ਹੈਂਡ ਵਰਕ ਦਾ ਕੰਮ ਕਰਵਾਇਆ ਜੀ। ਔਰ ਗੱਲ ਕਰੀਏ ਦੁਪੱਟੇ ਦੀ, ਦੁਪੱਟੇ ਰਹਿਣੇ ਜੀ ਸੇਮ ਫੈਬਰਿਕ ਦੇ। ਚੈੱਕ ਕਰਾਓ ਜੀ, ਦੁਪੱਟੇ ਦੇ ਫੋਰ ਸਾਈਡ ਲੈਸ ਆਊਗੀ ਜੀ, ਟੋਟਲੀ ਹੈਂਡ ਵਰਕ ਦਾ ਕੰਮ।
ਔਰ ਗੱਲ ਕਰੀਏ ਕਲਰਾਂ ਦੀ, ਇਦਾਂ ਦੇ ਮਿਲਨੇ ਆ ਚਾਰ ਕਲਰ। ਰੇਟ ਰੇਟ ਰਹਿਣਾ ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ, ਸਿਰਫ ਇੱਕ ਹਜ਼ਾਰ ਪਚਾਨਵੇਂ, ਟੋਟਲੀ ਹੈਂਡ ਵਰਕ ਦਾ ਕੰਮ। ਲਓ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰਾ ਦਿਓ ਆਪਣੀ। ਨੈਕਸਟ ਡਿਜ਼ਾਈਨਿੰਗ ਆਊਗੀ ਆਪਣੀ ਗਲਾਸ ਔਰਗੈਂਜਾ ਤੇ। ਇਹ ਵੀ ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ। ਚੈੱਕ ਕਰਾ ਦਿਓ ਜੀ, ਘੇਰੇ ਦਾ ਵੀ ਹੈਂਡ ਵਰਕ ਦਾ ਕੰਮ। ਦੁਪੱਟਾ ਚੈੱਕ ਕਰਾਓ ਜੀ। ਦੁਪੱਟਾ ਰਹਿਣਾ ਜੀ ਇਹਦਾ ਬਨਾਰਸੀ ਦਾ, ਬਨਾਰਸੀ ਦਾ ਦੁਪੱਟਾ ਚੈੱਕ ਕਰਾ ਦਿਓ ਜੀ, ਕਿੰਨਾ ਸੋਹਣਾ ਦੁਪੱਟਾ। ਔਰ ਕਲਰਾਂ ਦੀ ਗੱਲ ਕਰੀਏ, ਆ ਲਓ ਜੀ, ਇਦਾਂ ਦੇ ਮਿਲਨੇ ਆ ਕਲਰ। ਰੇਟ ਰਹਿਣਾ ਜੀ ਗਿਆਰਾਂ ਸੌ ਪੈਂਹਠ ਰੁਪਏ, ਸਿਰਫ ਗਿਆਰਾਂ ਸੌ ਪੈਂਹਠ ਰੁਪਏ। ਨੈਕਸਟ ਵੈਰਾਈਟੀ ਚੈੱਕ ਕਰਾਓ ਜੀ। ਲਓ ਜੀ, ਨੈਕਸਟ ਵੈਰਾਈਟੀ ਵੀ ਆਪਣੀ ਗਲਾਸ ਔਰਗੈਂਜਾ ਦੀ ਹੈਗੀ ਜੀ। ਇਹ ਵੀ ਟੋਟਲੀ ਹੈਂਡ ਵਰਕ ਦਾ ਕੰਮ ਹੈ, ਪੂਰਾ ਹੈਵੀ, ਪੂਰੇ ਫਰੰਟ ਤੇ ਹੈਂਡ ਵਰਕ ਦਾ ਕੰਮ ਹੈ ਜੀ। ਆ ਲਓ ਜੀ, ਦੁਪੱਟੇ ਰਹਿਣੇ ਆ ਬਨਾਰਸੀ ਦੇ। ਦੋ ਡਿਜ਼ਾਈਨ ਤੁਹਾਨੂੰ ਦਿਖਾਏ ਨੇ, ਇੱਥੇ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ। ਬਨਾਰਸੀ ਦੇ ਦੁਪੱਟੇ ਔਰ ਕਲਰ ਬਹੁਤ ਸ਼ਾਨਦਾਰ। ਇੱਧਰ ਚੈੱਕ ਕਰਾਓ ਜੀ, ਕਲਰ ਬਹੁਤ ਸ਼ਾਨਦਾਰ ਕਲਰ ਨੇ। ਡਿਜ਼ਾਈਨਿੰਗ ਤੇ ਕੁਆਂਟੀਟੀ ਹੋਰ ਮਿਲ ਜੂਗੀ ਜੀ। ਰੇਟ ਇਹਦਾ ਵੀ ਰਹਿਣਾ ਉਹੀ ਗਿਆਰਾਂ ਸੌ ਪੈਂਹਠ ਰੁਪਏ। ਲਓ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰਾ ਦਿਓ। ਨੈਕਸਟ ਡਿਜ਼ਾਈਨਿੰਗ ਹੈਗੀ ਜੀ ਆਪਣੀ ਟੀਸੂ ਸਿਲਕ ਦੇ ਉੱਤੇ, ਟੀਸੂ ਸਿਲਕ ਦੇ ਆ। ਚੈੱਕ ਕਰਾਓ ਜੀ, ਪੂਰਾ ਫਰੰਟ ਹੈਵੀ। ਚੈੱਕ ਕਰਾ ਦਿਓ ਜੀ, ਪੂਰਾ ਫਰੰਟ ਹੈਵੀ। ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਵੀ ਟੀਸੂ ਸਿਲਕ ਦਾ ਹੀ ਰਹਿਣਾ ਜੀ। ਪੂਰਾ ਹੈਵੀ ਦੁਪੱਟਾ ਚੈੱਕ ਕਰਾਓ ਜੀ, ਫੋਰ ਸਾਈਡ ਲੈਸ ਦੇ ਨਾਲ। ਔਰ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ। ਇਦਾਂ ਦੇ ਮਿਲਨੇ ਚਾਰ ਕਲਰ। ਰੇਟ ਰਹਿਣਾ ਜੀ ਚੌਦਾਂ ਸੌ ਪੰਜਾਹ ਰੁਪਏ। ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ, ਫਟਾਫਟ ਆ ਜਾਓ S K textiles Morinda ਤੇ। ਆ ਚੈੱਕ ਕਰਾਓ ਜੀ, ਨੈਕਸਟ ਡਿਜ਼ਾਈਨਿੰਗ। ਸ਼ਿਮਰ ਦਾ ਰਹਿਣਾ ਜੀ ਬੇਸ, ਟੋਟਲੀ ਹੈਂਡ ਵਰਕ ਦਾ ਕੰਮ। ਆ ਲਓ ਜੀ ਦੁਪੱਟਾ, ਦੁਪੱਟਾ ਵੀ ਟੋਟਲੀ ਹੈਂਡ ਵਰਕ ਦਾ ਕੰਮ ਕਰਵਾਇਆ ਜੀ ਦੁਪੱਟੇ ਦੇ ਵੀ ਆਪਾਂ ਨੇ। ਸ਼ਿਮਰ ਦਾ ਹੀ ਦੁਪੱਟਾ ਰਹਿਣਾ। ਚੈੱਕ ਕਰਾ ਦਿਓ ਜੀ ਦੁਪੱਟੇ ਦੇ ਹੈਂਡ ਵਰਕ ਦਾ ਕੰਮ। ਔਰ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ। ਚਾਰ ਚਾਰ ਕਲਰ ਮਿਲਣਗੇ। ਰੇਟ ਰਹਿਣਾ ਜੀ ਸਤਾਰਾਂ ਸੌ ਪੰਜਾਹ ਰੁਪਏ, ਸਤਾਰਾਂ ਸੌ ਪੰਜਾਹ ਰੁਪਏ, ਟੋਟਲੀ ਹੈਂਡ ਵਰਕ ਦਾ ਕੰਮ। ਲਓ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰਾ ਦਿਓ ਆਪਣੀ। ਨੈਕਸਟ ਡਿਜ਼ਾਈਨਿੰਗ ਹੈਗੀ ਜੀ ਆਪਣੀ ਸ਼ਿਮਰ ਦੇ ਉੱਤੇ। ਚੈੱਕ ਕਰਾਓ ਜੀ, ਕਿੰਨਾ ਸੋਹਣਾ ਕੰਮ ਹੈ, ਪੂਰਾ ਹੈਵੀ ਕੰਮ, ਪੈਚ ਵਰਕ ਦਾ ਕੰਮ ਜੀ, ਹੈਂਡ ਵਰਕ ਦਾ ਕੰਮ। ਬਾਟਮ ਦੀ ਗੱਲ ਕਰੀਏ, ਬਾਟਮ ਰਹਿਣੀ ਹੈ ਤਿੰਨ ਮੀਟਰ ਦੀ ਪਿਓਰ ਸਿਲਕ ਦੀ ਔਰ ਬਾਟਮ ਤੇ ਵੀ ਵਰਕ ਕਰਵਾਤਾ ਜੀ। ਦੁਪੱਟਾ ਰਹਿਣਾ ਜੀ ਪਿਓਰ ਚਨੌਨ ਦਾ, ਪਿਓਰ ਚਨੌਨ ਦਾ ਦੁਪੱਟਾ, ਪੂਰਾ ਹੈਵੀ ਕੰਮ ਹੈ ਜੀ ਦੁਪੱਟੇ ਤੇ ਵੀ। ਚੈੱਕ ਕਰਾ ਦਿਓ ਜੀ। ਔਰ ਕਲਰ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ। ਇਦਾਂ ਦੇ ਮਿਲਨੇ ਚਾਰ ਕਲਰ, ਚਾਰੋਂ ਕਲਰ ਸੁਪਰ ਹਿੱਟ। ਚੈੱਕ ਕਰਾਓ ਜੀ, ਰੇਟ ਰਹਿਣਾ ਜੀ ਚੌਦਾਂ ਸੌ ਪਚਾਨਵੇਂ ਰੁਪਏ। ਕੋਈ ਸਤਾਰਾਂ ਪਚਾਨਵੇਂ ਵੇਚ ਰਿਹਾ, ਕੋਈ ਅਠਾਰਾਂ ਪਚਾਨਵੇਂ ਵੇਚ ਰਿਹਾ। ਐਸਕੇ ਦਾ ਰੇਟ ਰਹਿਣਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਲਓ ਜੀ, ਨੈਕਸਟ ਡਿਜ਼ਾਈਨ ਆਪਣਾ ਚੈੱਕ ਕਰੋ। ਆ ਲਓ ਜੀ, ਗਲਾਸ ਸ਼ਿਮਰ ਦੇ ਉੱਤੇ ਜੀ। ਆ ਚੈੱਕ ਕਰੋ, ਟੋਟਲੀ ਹੈਂਡ ਵਰਕ ਦਾ ਕੰਮ ਰਹੂਗਾ ਜੀ। ਆ ਲਓ ਜੀ, ਟੋਟਲੀ ਹੈਂਡ ਵਰਕ ਦਾ ਕੰਮ, ਬਾਜੂ ਵੀ ਨਾਲ ਰਹਿਣਗੇ, ਪੂਰਾ ਫਰੰਟ ਹੈਵੀ ਔਰ ਦੁਪੱਟਾ ਰਹਿਣਾ ਜੀ ਸੇਮ ਫੈਬਰਿਕ ਦਾ। ਆ ਲਓ ਜੀ, ਸੇਮ ਫੈਬਰਿਕ ਦਾ ਦੁਪੱਟਾ ਰਹਿਣਾ। ਆ ਲਓ ਜੀ, ਕਲਰ ਦੀ ਗੱਲ ਕਰੀਏ, ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ। ਇਦਾਂ ਦੇ ਮਿਲਨੇ ਚਾਰ ਕਲਰ, ਚਾਰੋਂ ਕਲਰ ਸੁਪਰ ਹਿੱਟ। ਆ ਲਓ ਜੀ, ਇਦਾਂ ਦੇ ਮਿਲਨੇ ਚਾਰ ਕਲਰ ਜੀ। ਰੇਟ ਰਹਿਣਾ ਜੀ ਤੇਰਾਂ ਸੌ ਪਚਾਨਵੇਂ ਰੁਪਏ। ਲਓ ਜੀ, ਨੈਕਸਟ ਡਿਜ਼ਾਈਨਿੰਗ ਆਪਣੀ ਚੈੱਕ ਕਰਾਓ ਜੀ। ਟੀਸੂ ਸਿਲਕ ਦੇ ਉੱਤੇ ਡਿਜ਼ਾਈਨਰ ਸੂਟ ਚੈੱਕ ਕਰਾਓ ਜੀ। ਗਲੇ ਦੇ ਕੰਮ ਚੈੱਕ ਕਰਾਓ ਜੀ, ਕਿੰਨਾ ਸੋਹਣਾ ਕੰਮ ਹੈ ਲੈਸ ਪੱਟੀ ਦਾ, ਔਰ ਘੇਰੇ ਦੇ ਵੀ ਲੈਸ ਪੱਟੀ ਦਾ ਆਪਾਂ ਨੇ ਕੰਮ ਕਰਵਾਇਆ ਜੀ। ਆ ਚੈੱਕ ਕਰਾਓ ਜੀ, ਬਾਟਮ ਰਹਿਣੀ ਹੈ ਤਿੰਨ ਮੀਟਰ ਦੀ ਔਰ ਦੁਪੱਟਾ ਰਹਿਣਾ ਜੀ ਡਿਜ਼ਾਈਨਰ, ਡਿਜ਼ਾਈਨਰ ਦੁਪੱਟਾ ਔਰਗੈਂਜੇ ਦਾ। ਆ ਚੈੱਕ ਕਰਾਓ ਜੀ, ਸਾਰਾ ਡਿਜੀਟਲ ਪ੍ਰਿੰਟ ਹੈ ਜੀ, ਬਲੌਕ ਪ੍ਰਿੰਟ ਦਾ ਕੰਮ ਕਰਵਾਤਾ ਜੀ ਆਪਾਂ ਨੇ। ਔਰ ਕਲਰ ਦੀ ਗੱਲ ਕਰੀਏ, ਇਦਾਂ ਦੇ ਕਲਰ ਮਿਲਣਗੇ ਜੀ। ਆ ਲਓ ਜੀ, ਰੇਟ ਦੀ ਗੱਲ ਕਰੀਏ, ਰੇਟ ਰਹਿਣਾ ਜੀ ਇੱਕ ਹਜ਼ਾਰ ਪੰਜਾਹ ਰੁਪਏ, ਠੀਕ ਹੈ ਜੀ। ਉਸ ਤੋਂ ਬਾਅਦ ਐਡਰੈਸ ਸੁਣ ਲਓ ਜੀ, ਆਣਾ ਕਿੱਥੇ ਹੈ? S K textile Morinda, main Ludhiana highway, opposite Raj Mahal palace. ਇਸ ਤੋਂ ਇਲਾਵਾ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ ਜੂਗੀ। ਆਪਣੇ ਕੋਲ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ, ਸੌ ਰੁਪਏ ਤੋਂ ਲੈ ਕੇ ਜਿੰਨੇ ਤੱਕ ਮਰਜ਼ੀ ਸੂਟ ਚੈੱਕ ਕਰ ਲਓ। ਆਪਣੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰੋ, ਤੁਸੀਂ ਆਪਣੀ ਜਾਣਕਾਰੀ ਵੀ ਲੈ ਸਕਦੇ ਸੂਟਾਂ ਦੀ। ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਬਜਾਜ ਕਾਰਡ ਜਿਨ੍ਹਾਂ ਦਾ ਬਣਿਆ ਹੋਇਆ, ਆਪਣੇ ਕੋਲ ਬਜਾਜ ਕਾਰਡ ਲੈ ਕੇ ਆ ਜਾਓ, ਕੱਪੜਾ ਲੈ ਜਾਓ ਜੀ ਕਿਸ਼ਤਾਂ ਤੇ। ਧੰਨਵਾਦ ਜੀ।